ਕਿ ਘਰ ਦੇ ਵਿੱਚ ਰੌਲਾ ਪੈ ਗਿਆ। ਭਰਾ ਦੀ ਫੋਟੋ ਦੇ ਨਾਲ ਲੈ ਕੇ ਰੋ ਰਹੀ ਹੈ ਛੋਟੀ ਭੈਣ। Rajinder Sharma ਘਰ ਦੇ ਵਿੱਚ ਇਕੱਲਾ ਕਮਾਊ ਸੀ। ਸੋ ਪਹਿਲਾਂ 2011 ਦੇ ਵਿੱਚ ਪਿਤਾ ਦੀ ਮੌਤ ਹੋ ਗਈ ਸੀ ਤੇ 3 ਮਹੀਨੇ ਪਹਿਲਾਂ ਮਾਂ ਦੀ ਮੌਤ ਹੋ ਗਈ ਸੀ। ਤਰਸ ਦੇ ਆਧਾਰ ਤੇ ਰਜਿੰਦਰ ਨੂੰ ਆਪਣੇ ਪਿਤਾ ਦੀ ਜਲ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਮਿਲੀ ਹੈ ਤੇ ਹੁਣ ਰਜਿੰਦਰ ਦੀ ਵੀ ਮੌਤ ਹੋ ਗਈ ਹੈ ਤੇ ਹੁਣ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈ। ਸੋ ਪਰਿਵਾਰ ਅਤੇ ਪਿੰਡ ਵਾਸੀ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਹਨ। ਤਰਸ ਦੇ ਆਧਾਰ ਤੇ ਮ੍ਰਿਤਕ ਨੂੰ ਨੌਕਰੀ ਦਿੱਤੀ ਜਾਵੇ, ਪਤਨੀ ਅਤੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ। ਸੋ ਮ੍ਰਿਤਕ ਨੌਜਵਾਨ ਉਸੇ ਪਿੰਡ ਬਾਲਦ ਕਲਾਂ ਦਾ ਵਸਨੀਕ ਸੀ ਜਿੱਥੇ ਕਿ ਬੱਸ ਹਾਦਸਾ ਵਾਪਰਿਆ ਸੀ। ਉਹ ਬੱਸ ਰਾਹੀਂ ਭਵਾਨੀਗੜ੍ਹ ਆ ਰਿਹਾ ਸੀ ਤੇ ਬੱਸ ਤੋਂ ਹੇਠਾਂ ਉਤਰਨ ਹੀ ਵਾਲਾ ਸੀ ਕਿ ਭਵਾਨੀਗੜ੍ਹ ਤੋਂ 2 ਕਿਲੋਮੀਟਰ ਪਹਿਲਾਂ ਇਹ ਹਾਦਸਾ ਵਾਪਰ ਗਿਆ। ਸੰਗਰੂਰ ਪਟਿਆਲਾ ਸੜਕ ਹਾਦਸੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਸੋ ਕਿਵੇਂ ਬੱਸ ਸੜਕ ਤੇ ਵਾਪਰਿਆ ਬੱਸ ਦਾ ਇਹ ਭਿਆਨਕ ਹਾਦਸਾ।
ਮੈਂ ਇਹਦੀ ਛੋਟੀ ਭੈਣ ਸੀ ਜੀ, ਰਜਿੰਦਰ ਕੁਮਾਰ ਦੀ।
ਅੱਛਾ, ਕੀ ਹਾਦਸਾ ਹੋਇਆ?
ਬਸ ਚੰਡੀਗੜ੍ਹ ਤੋਂ ਆ ਰਹੇ ਸੀ, ਬੱਸ 'ਤੇ ਬੈਠੇ ਸੀ। 9:30 ਵਜੇ ਸਾਨੂੰ ਕਿਹਾ ਸੀ, ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ। ਬਸ ਆਉਂਦੇ ਹੋਏ ਵੇਟ ਕਰ ਰਹੇ ਸੀ, ਸਾਨੂੰ ਨਹੀਂ ਪਤਾ ਕੀ ਹੋਇਆ।
ਹਾਂਜੀ।
ਕਹਿੰਦੇ ਬਸ ਸੱਟਾਂ ਵੱਜੀਆਂ ਕਾਫੀ ਇਹਨਾਂ ਦੀ।
ਹਾਂਜੀ।
ਵਿੱਚ ਮੇਰੇ ਭਾਈ ਵੀ ਸੀ ਨਾਲ ਜੀ।
ਹਾਂਜੀ।
ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਪਤਾ ਵੀ ਕਿਹਦੇ ਕਿਵੇਂ ਸੱਟ ਵੱਜੀ, ਕੀ ਨਹੀਂ। ਸਾਨੂੰ ਤਾਂ ਸਰਕਾਰੀ ਹਸਪਤਾਲ 'ਚ ਪਤਾ ਲੱਗਿਆ ਵੀ ਬੱਚੇ ਦੇ ਸੱਟ ਵੱਜੀਆਂ ਨੇ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਨਹੀਂ ਰਹੇ, ਉਹ ਹਾਦਸੇ ਦੇ ਵਿੱਚ ਡੈਥ ਹੋ ਗਈ?
ਹਾਂਜੀ। ਸਾਨੂੰ ਮਾਰਨਿੰਗ ਟਾਈਮ ਪਤਾ ਲੱਗਿਆ 6 ਕੁ ਵਜੇ। ਮੇਰੇ ਭਾਬੀ ਜੀ ਨੇ ਦੱਸਿਆ ਸਾਨੂੰ ਵੀ ਇਹ ਉਦੋਂ ਹੋਇਆ, ਵੀ ਸਾਨੂੰ ਪਹਿਲਾਂ ਕਿਸੇ ਨੇ ਕੁਛ ਨਹੀਂ ਦੱਸਿਆ ਸੀ।
ਅੱਛਾ ਜੀ।
ਮੈਂ ਤਾਂ ਬਹੁਤ ਟਾਈਮ ਦੀ ਕਾਫੀ ਟਾਈਮ ਥੱਕੀ ਪਈ ਸੀ, ਇਹਨਾਂ ਨੇ ਦੱਸਿਆ ਨਹੀਂ ਮੈਨੂੰ, ਦਿਲਾਸਾ ਦੇ ਕੇ ਇਹਨਾਂ ਦਾ ਸਵਾਤਾ ਸੀ ਮੈਨੂੰ। ਵੀ ਸਵੇਰੇ ਬੇਚੈਨੀ ਜਿਹੀ ਹੋਈ, ਪੁੱਛਿਆ ਰਹਿ ਨਹੀਂ ਗਿਆ, ਪੁੱਛ ਲਿਆ ਭਾਬੀ ਨੂੰ, ਉਹਨੇ ਦੱਸਿਆ ਵੀ ਇਹ ਗੱਲ ਹੋਈ ਹੈ, ਵੀ ਐਵੇਂ ਦੱਸਤਾ। ਅਸਲ 'ਚ ਜਦੋਂ ਐਕਸੀਡੈਂਟ ਹੋਇਆ ਉਹਦੀ ਔਲਾਦ ਮੈਨੂੰ ਪੂਰੇ ਹੋਏ ਨਹੀਂ।
ਬੇਸਿਕਲੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਸੀ ਪਹਿਲਾਂ ਤੋਂ?
ਅਸੀਂ ਉਰੀ ਦੇ ਰਹਿ ਉਰੀ ਰਹਿਣ ਭਵਾਨੀਗੜ੍ਹ ਦੇ ਰਹਿਣ ਵਾਲੇ ਹਾਂ, ਸੰਗਰੂਰ ਜ਼ਿਲ੍ਹੇ 'ਚ ਰਹਿੰਦੇ ਹਾਂ, ਬਾਲਦ ਕਲਾਂ ਪਿੰਡ ਸਾਡਾ।
ਅੱਛਾ, ਤੁਹਾਡੇ ਫਾਦਰ ਦੀ ਕਦੋਂ ਡੈਥ ਹੋਈ ਸੀ?
ਫਾਦਰ ਦੀ ਹੋ ਗਈ 7 ਜੁਲਾਈ। 7 ਜੁਲਾਈ 2011 'ਚ।
ਮਤਲਬ ਕਿੰਨੇ ਕਿ 2011 ਚ ਡੈਥ ਹੋਈ ਸੀ।
ਹਾਂਜੀ।
ਫਾਦਰ ਦੀ ਜੌਬ ਮਿਲੀ ਸੀ ਛੋਟੇ ਛੋਟੇ ਭਾਈ ਨੂੰ?
ਹਾਂਜੀ, ਫਾਦਰ ਦੀ ਜੋਬ ਮਿਲੀ ਸੀ ਮੇਰੇ ਵੱਡੇ ਭਾਈ ਨੂੰ ਜੀ।
ਹੁਣ ਤੁਹਾਡੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਸੀ?
ਕੋਈ ਮੇਰਾ ਭਾਈ ਸੀ ਆਹੀ ਜੀ, ਵੱਡਾ ਭਾਈ ਸੀ ਰਜਿੰਦਰ ਕੁਮਾਰ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਮੈਂਬਰ ਹੋ ਪਰਿਵਾਰ ਦੇ?
ਦੋ ਭਾਈ ਸੀ, ਇੱਕ ਰਹਿ ਗਿਆ ਜੀ, ਦੋ ਭੈਣਾਂ ਨੇ, ਇੱਕ ਭਾਬੀ ਹੈ ਜੀ, ਉਹਨਾਂ ਦੀ ਬੇਟੀ ਹੈ।
ਅੱਛਾ ਜੀ।
ਹਾਂਜੀ, ਤੇ ਮੇਰੀ ਭੈਣ ਦੀ ਵੀ ਬੇਟਾ ਜੀ।
ਹੁਣ।